ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ ਸਮੈਸਟਰ ਥਰਡ ਦਾ previous year question paper ਲੈ ਕੇ ਆਇਆ। ਤੇ ਸਟੂਡੈਂਟਸ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਆਪਾਂ ਨੇ ਪ੍ਰੀਵੀਅਸ ਈਅਰ ਸਾਰੇ ਆਪਾਂ ਕੁਐਸਚਨ ਪੇਪਰ ਤੁਹਾਨੂੰ ਕਰਵਾਵਾਂਗੇ। ਸਮੈਸਟਰ ਥਰਡ ਤੇ ਆਪਾਂ ਤੁਹਾਨੂੰ ਫੁੱਲ ਤਿਆਰੀ ਕਰਵਾਵਾਂਗੇ, ਬਾਕੀ ਸਮੈਸਟਰ ਦੀ ਵੀ ਕਰਵਾਵਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸਟੂਡੈਂਟਸ ਨਾਲ ਸ਼ੇਅਰ ਕਰਿਆ ਕਰੋ। ਤੇ ਸਟੂਡੈਂਟਸ, ਜਿਹੜਾ ਸਮੈਸਟਰ ਥਰਡ ਦਾ ਤੁਹਾਡਾ ਸਿਲੇਬਸ ਆਲਰੇਡੀ ਆਪਾਂ ਨੇ ਚੈਨਲ ਤੇ ਅਪਲੋਡ ਕੀਤਾ ਹੋਇਆ, ਤੁਸੀਂ ਵਾਚ ਕਰ ਸਕਦੇ ਹੋ। ਇਸ ਦੇ ਵਿੱਚ ਆਪਾਂ previous year question paper ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਤਾਂ ਕਿ ਆਪਾਂ ਅੱਗੇ ਫਿਰ ਸਿਲੇਬਸ ਦੇ ਅਕੋਰਡਿੰਗ ਤੁਹਾਡੇ ਲਈ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰੀਏ। ਆਪਾਂ ਤੁਹਾਡੀ ਹੁਣੀ ਤੋਂ ਤਿਆਰੀ ਜਿਹੜੀ ਕਿ ਸ਼ੁਰੂ ਕਰ ਦੇਣੀ ਹੈ। ਹਾਂਜੀ, ਇਹ ਪੰਜਾਬੀ ਕੰਪਲਸਰੀ, Punjabi Lazmi ਦਾ previous year question paper ਹੈ, ਸਮੈਸਟਰ ਥਰਡ, ਚੰਡੀਗੜ੍ਹ ਯੂਨੀਵਰਸਿਟੀ। ਹਾਂਜੀ, ਪੰਤਾਲੀ ਮਾਰਕਸ ਦਾ ਤੁਹਾਡਾ ਐਗਜ਼ਾਮ ਹੋਣਾ ਇਹ, ਜਿਸ ਦੇ ਵਿੱਚ ਪਹਿਲਾਂ ਤੁਹਾਨੂੰ ਨਿਬੰਧ ਆਉਣਗੇ ਜਿਹੜਾ, ਠੀਕ ਹੈ, ਜਿਹੜੀ ਤੁਹਾਡੀ ਨਿਬੰਧ ਬੁੱਕ ਹੈ ਉਹਦੇ ਵਿੱਚ ਆਪਾਂ ਨੇ ਸਿਲੇਬਸ ਅਪਲੋਡ ਕੀਤਾ ਹੋਇਆ, ਤੁਸੀਂ ਵਾਚ ਕਰ ਸਕਦੇ ਹੋ, ਠੀਕ ਹੈ, ਪੰਜਾਬ ਬੁੱਕ ਦੇ ਵਿੱਚੋਂ। ਇਸ ਦੇ ਵਿੱਚ ਹੈਗਾ ਪੰਜਾਬ ਦੀ ਲੋਕਧਾਰਾ ਤੇ ਜਿਵੇਂ ਤਿੰਨ ਆਉਣਗੇ, ਤਿੰਨ ਦੇ ਵਿੱਚ ਤੁਸੀਂ ਕਿਸੇ ਇੱਕ ਦੇ ਬਾਰੇ ਉਹਦਾ ਵਿਸ਼ਾ ਵਸਤੂ ਦੱਸ ਕੇ ਫਿਰ ਸਾਰ ਲਿਖਣਾ, ਓਕੇ। ਵਿਸ਼ਾ ਵਸਤੂ ਚਾਰ ਮਾਰਕਸ ਦਾ ਹੋਊਗਾ ਤੇ ਸਾਰ ਉਹਦਾ ਛੇ ਮਾਰਕਸ ਦਾ ਹੋਊਗਾ, ਟੋਟਲ ਦਸ ਮਾਰਕਸ ਦਾ ਹੋ ਗਿਆ। ਪੰਜਾਬ ਦੀ ਲੋਕਧਾਰਾ ਤੇ ਮਾਨਵੀ ਚੇਤਨਾ, ਪੰਜਾਬ ਦੀਆਂ ਵਿਰਾਸਤੀ ਖੇਡਾਂ, ਲੋਕ ਗੀਤਾਂ ਵਿੱਚ ਇਤਿਹਾਸ, ਇਹ ਆਏ ਹੋਏ ਨੇ ਪਹਿਲਾਂ। ਤੇ ਇਸੇ ਬੁੱਕ ਦੇ ਵਿੱਚੋਂ ਸੰਕਲਪ ਆਉਣਗੇ, ਸੰਕਲਪ ਤਿੰਨ ਆਉਣਗੇ, ਤਿੰਨਾਂ ਦੇ ਵਿੱਚੋਂ ਇੱਕ ਕਰਨਾ ਹੋਊਗਾ ਪੰਜ ਮਾਰਕਸ ਦਾ। ਲੋਕ ਵਿਸ਼ਵਾਸ, ਅਖਾਣ ਅਤੇ ਗਿੱਧਾ, ਜਿਵੇਂ ਪ੍ਰੀਵੀਅਸ ਐਗਜ਼ਾਮ 'ਚ ਆਏ ਹੋਏ ਨੇ। ਉਸ ਤੋਂ ਅੱਗੇ ਹੋਊਗਾ ਪੰਜਾਬ ਪੁਸਤਕ ਦੇ ਵਿੱਚੋਂ ਹੀ ਛੋਟੇ ਕੁਐਸਚਨ, ਠੀਕ ਹੈ, ਜਿਵੇਂ ਹੈ ਫਸਟ, ਮਾਤਾ ਰਾਣੀ ਦਾ ਖੋਤੜਾ ਕਿਸ ਨੂੰ ਤੇ ਕਿਉਂ ਕਿਹਾ ਜਾਂਦਾ ਹੈ? ਸੈਕਿੰਡ ਆ, ਪੰਜਾਬੀ ਅਖਾਣ ਤੇ ਲੋਕ ਗੀਤਾਂ ਵਿੱਚ ਕੀ ਫਰਕ ਹੁੰਦਾ ਹੈ, ਵੀ ਅਖਾਣ ਕੀ ਹੁੰਦੇ ਨੇ ਪੰਜਾਬੀ ਤੇ ਪੰਜਾਬੀ ਲੋਕ ਗੀਤ ਕੀ ਹੁੰਦੇ ਨੇ। ਥਰਡ ਹੈਗਾ ਹਾਰ ਸ਼ਿੰਗਾਰ ਪਰਿਜਾਤ ਦੇ ਰੁੱਖ ਬਾਰੇ ਕੀ ਪ੍ਰਸਿੱਧ ਹੈ। ਉਸ ਤੋਂ ਅੱਗੇ ਫੋਰਥ ਕੁਐਸਚਨ ਹੈ, ਹਾਂਜੀ, ਅੱਗੇ ਫੋਰਥ ਕੁਐਸਚਨ ਹੈ, ਰੁੱਧ ਖੋਟ ਕੀ ਹੁੰਦਾ ਹੈ? ਰੁੱਧ ਖੋਟ ਕੀ ਹੁੰਦਾ ਹੈ? ਫਿਫਥ ਹੈ, ਗਿੱਧੇ ਦੀਆਂ ਬੋਲੀਆਂ ਵਿੱਚ ਕੀ ਕਾਮਨਾ ਕੀਤੀ ਜਾਂਦੀ ਹੈ? ਗਿੱਧੇ ਦੀਆਂ ਬੋਲੀਆਂ ਵਿੱਚ ਕੀ ਕਾਮਨਾ ਕੀਤੀ ਜਾਂਦੀ ਹੈ? ਪੰਜ ਕੁਐਸਚਨ ਕਰਨੇ ਹੋਣਗੇ, ਤੁਹਾਨੂੰ ਆਉਣਗੇ ਅੱਠ, ਠੀਕ ਹੈ। ਗਿੱਧੇ ਦੀਆਂ ਬੋਲੀਆਂ ਵਿੱਚ ਕੀ ਕਾਮਨਾ ਕੀਤੀ ਜਾਂਦੀ ਹੈ? ਖੇਡਾਂ ਤੋਂ ਬਿਨਾਂ ਮਨੋਰੰਜਨ ਦੇ ਹੋਰ ਕਿਹੜੇ ਸਾਧਨ ਹੁੰਦੇ ਨੇ? ਜਰਗ ਦੇ ਮੇਲੇ ਬਾਰੇ ਜਾਣਕਾਰੀ ਦੇਣੀ ਆ। ਲੋਕ ਚਿਕਿਤਸਾ ਦਾ ਸੰਬੰਧ ਕਿੰਨਾ ਲੋਕ ਵਿਸ਼ਵਾਸਾਂ ਨਾਲ ਹੈ? ਠੀਕ ਹੈ, ਐਵੇਂ ਕੋਈ ਵੀ ਤੁਹਾਨੂੰ ਕੋਈ ਅੱਠ ਕੁਐਸਚਨ ਆਉਣਗੇ, ਅੱਠ ਦੇ ਵਿੱਚੋਂ ਤੁਸੀਂ ਕੋਈ ਪੰਜ ਦਾ ਆਨਸਰ ਕਰਨੇ ਹੋਣਗੇ ਵਨ ਵਨ ਮਾਰਕਸ ਦੇ। ਹਾਂਜੀ, ਅੱਗੇ ਅਖਬਾਰ ਦੇ ਸੰਪਾਦਕ ਨੂੰ ਪੱਤਰ। ਆਪਣੇ ਇਲਾਕੇ ਵਿੱਚੋਂ ਆਪਣੇ ਇਲਾਕੇ ਵਿੱਚੋਂ ਦਿਨੋਂ ਦਿਨ ਔਰਤਾਂ ਦੀ ਵੱਧ ਰਹੀ ਅਸੁਰੱਖਿਆ ਬਾਰੇ ਕਿਸੇ ਅਖਬਾਰ ਦੇ ਸੰਪਾਦਕ ਨੂੰ ਪੱਤਰ ਲਿਖਣਾ। ਜਾਂ ਪਾ ਕੇ ਪਿੱਛੇ ਪ੍ਰੀਵੀਅਸ ਈਅਰ ਐਗਜ਼ਾਮ 'ਚ ਪੁੱਛਿਆ ਹੋਇਆ। ਆਪਣੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਉਸਦੇ ਦਫ਼ਤਰ ਦੇ ਇੱਕ ਕਲਰਕ ਵੱਲੋਂ ਰਿਸ਼ਵਤ ਮੰਗਣ ਦੀ ਸ਼ਿਕਾਇਤ ਕਰੋ।
ਅੱਠ ਮਾਰਕਸ ਦੀ ਆਉਣੀ ਤੁਹਾਨੂੰ। ਅੱਗੇ ਗ੍ਰਾਮਰ ਦੇ ਵਿੱਚੋਂ, ਪੰਜਾਬੀ ਵਿਆਕਰਨ ਦੇ ਵਿੱਚੋਂ ਪੰਜਾਬੀ ਭਾਸ਼ਾ ਦਾ ਜਨਮ ਤੇ ਵਿਕਾਸ ਬਾਰੇ ਚਰਚਾ ਕਰਨੀ ਆ ਜਾਂ ਪੰਜਾਬੀ ਭਾਸ਼ਾ ਦੇ ਵਿਸ਼ੇਸ਼ਤਾਵਾਂ। ਆਲਰੇਡੀ ਆਪਾਂ ਨੇ ਚੈਨਲ ਤੇ ਕੁਐਸਚਨ ਅਪਲੋਡ ਕੀਤੇ ਹੋਏ, ਤੁਸੀਂ ਵਾਚ ਕਰ ਸਕਦੇ ਹੋ। ਅੱਗੇ ਫਿਫਥ ਨੰਬਰ ਤੇ ਵੀ ਪੰਜਾਬੀ ਵਿਆਕਰਨ ਦੇ ਵਿੱਚੋਂ ਛੇ ਮਾਰਕਸ ਦੇ ਕੁਐਸਚਨ, ਵਧੇਤਰ ਕੀ ਹੁੰਦੇ ਨੇ, ਇਹਨਾਂ ਦੀ ਕਿਸਮਾਂ ਉਦਾਹਰਨਾਂ ਸਹਿਤ ਬਿਆਨ ਕਰਨਾ ਜਾਂ ਪੰਜਾਬੀ ਸ਼ਬਦਾਂ ਦੇ ਵਰਗੀਕਰਨ ਕਰਨਾ, ਕਿਹੜੇ ਕਿਹੜੇ ਆਧਾਰਾਂ ਤੇ ਕਰ ਸਕਦੇ, ਵਿਚਾਰ ਕਰਨੀ ਆ। ਤੇ ਨਿਮਨਲਿਖਤ ਵਿੱਚੋਂ ਕੋਈ ਦੋ ਕੁਐਸਚਨ ਕਰਨੇ ਨੇ, ਕੋਈ ਦੋ ਸਮਾਸੀ ਸ਼ਬਦ ਲਿਖੋ ਜਾਂ ਹੇਠ ਲਿਖੇ ਵਿੱਚੋਂ ਕਿਰਿਆ ਤੇ ਸਹਾਇਕ ਕਿਰਿਆ ਚੁਣਨੀ ਆ, ਕਿਰਿਆ ਕਿਹੜੀ ਆ, ਸਹਾਇਕ ਕਿਰਿਆ ਕਿਹੜੀ ਆ। ਉਸ ਤੋਂ ਅੱਗੇ ਹੈ ਸੂ ਅਤੇ ਅਣ ਅਗੇਤਰ ਵਾਲੇ ਦੋ ਦੋ ਸ਼ਬਦ ਲਿਖਣੇ ਨੇ, ਵੀ ਜਿਹਨਾਂ ਵਿੱਚ ਸੂ ਸ਼ਬਦ ਆਵੇ ਤੇ ਅਣ ਅਗੇਤਰ, ਜਿਵੇਂ ਅਣਗਿਣਤ, ਠੀਕ ਆ, ਸੂ ਤੇ ਸੁਗਾਤ ਐਵੇਂ। ਹੇਠ ਲਿਖੇ ਵਿੱਚੋਂ ਵਿਸ਼ੇਸ਼ਣ ਚੁਣਨੇ ਨੇ। ਉਹ ਸੁੰਦਰ ਔਰਤ ਆਮ ਤੌਰ ਤੇ ਸੂਟ ਲਾਲ ਅਤੇ ਗੁਲਾਬੀ ਰੰਗ ਦੇ ਹੀ ਪਹਿਨਦੀ ਹੈ। ਇਹਨਾਂ ਦੇ ਵਿੱਚੋਂ ਕਿਹੜਾ ਕਿਹੜਾ ਵਿਸ਼ੇਸ਼ਣ ਹੈ? ਠੀਕ ਹੈ, ਐਵੇਂ ਕੋਈ ਵੀ ਚਾਰ ਕੁਐਸਚਨ ਆਉਣਗੇ, ਚਾਰਾਂ 'ਚ ਤੁਸੀਂ ਕਿਸੇ ਦੋ ਦਾ ਆਨਸਰ ਕਰਨਾ ਹੋਊਗਾ। ਆਪਾਂ ਤੁਹਾਨੂੰ ਟੋਟਲੀ ਹਰ ਸਬਜੈਕਟ ਦੀ ਤਿਆਰੀ ਕਰਵਾਵਾਂਗੇ। ਸੋ ਚੈਨਲ ਨੂੰ ਅਪ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਮੈਨੂੰ ਤਾਂ ਹੀ ਮੋਟੀਵੇਸ਼ਨ ਮਿਲੂਗੀ, ਤਾਂ ਹੀ ਮੈਂ ਤੁਹਾਡੀ ਜਲਦ ਤੋਂ ਜਲਦ ਤਿਆਰੀ ਜਿਹੜੀ ਕਿ ਸ਼ੁਰੂ ਕਰਾਂਗੇ ਆਪਾਂ। Thanks.